ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ। ਜਿਹੜੇ ਦੇਸ਼ ਵਿਦੇਸ਼ ਵਿੱਚ ਮੇਰੇ ਭੈਣ ਭਰਾ ਬੈਠੇ ਨੇ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਆਪਾਂ ਰੈਸਪੀ ਸਾਂਝੀ ਕਰਾਂਗੇ ਜੀ ਤੁਹਾਡੇ ਨਾਲ। ਆਪਾਂ ਰੈਸਪੀ ਬਣਾਉਣ ਲੱਗੇ ਹਾਂ। ਸਵੇਰੇ ਹੈਗੀ ਰੱਖੜੀਆਂ। ਮੈਂ ਮਰਵੀ ਨੂੰ ਕਿਹਾ ਸੀ ਆਪਾਂ ਸਵੇਰੇ ਉੱਥੋਂ ਵੀ ਸ਼ਹਿਰੋਂ ਲਿਆਵਾਂਗੇ, ਕਹਿੰਦੇ ਨਹੀਂ ਨਹੀਂ, ਤੁਸੀਂ ਘਰੇ ਬਣਾਓ। ਆ ਜੀ ਆਪਾਂ ਲਈਆਂ ਨੇ ਆਟੇ ਦੀਆਂ ਦੋ ਕੌਲੀਆਂ, ਆਹ ਕੜਛੀ ਕੁ ਛੋਟੀ ਸਮਝ ਲਓ ਸੂਜੀ ਦੀ ਲਈ ਆ, ਅੱਧੀ ਕੌਲੀ ਆਪਾਂ ਘਿਓ ਦੀ ਲਈ ਆ, ਆਹ ਕਿਸ਼ਮਿਸ਼ ਨੇ ਮਤਲਬ, ਤੇ ਆਹ ਆਪਾਂ ਇੱਕ ਚੀਨੀ ਦੀ ਕੌਲੀ ਲਈ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਾਂ ਪਾਉਂਦੇ ਹਾਂ ਜੀ ਪਹਿਲਾਂ, ਹੁਣ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਜੀ ਆਪਾਂ ਆਟਾ ਪਾਵਾਂਗੇ, ਆਹ ਘਿਓ ਪਾਵਾਂਗੇ। ਘਿਓ ਤੁਸੀਂ ਕੋਈ ਵੀ ਪਾ ਸਕਦੇ ਹੋ, ਜੇ ਆਪਣੇ ਘਰੇ ਦੇਸੀ ਹੈਗਾ ਦੇਸੀ ਪਾ ਲਓ, ਨਹੀਂ ਭਾਈ ਫਾਰਮੀ ਪਾ ਲਓ, ਜੋ ਵੀ ਆਪਦੀ ਗੁੰਜਾਇਸ਼ ਅਨੁਸਾਰ ਆਪਦਾ ਕਰ ਸਕਦੇ ਹਾਂ ਆਪਾਂ, ਕਰ ਲਓ ਭਾਈ। ਆਹ ਡੇਢ ਕੌਲੀ ਹੈਗੀ ਆਪਣੇ ਕੋਲੇ ਆਟੇ ਦੀ ਜੀ। ਆਟੇ ਦੀ ਆਪਾਂ ਬਰਫੀ ਬਣਾਉਣੀ ਆ। ਵਿੱਚ ਪਾਵਾਂਗੇ ਥੋੜ੍ਹਾ ਜਿਹਾ, 2 ਚਮਚੇ ਮਿਲਕ ਪਾਊਡਰ ਦੇ ਵੀ ਪਾਵਾਂਗੇ, 2 ਚਮਚੇ ਵਿੱਚ ਆਪਾਂ ਆਹ ਪਾਵਾਂਗੇ ਜੀ ਸੂਜੀ, ਬਰੀਕ ਸੂਜੀ ਆ। ਸੂਜੀ ਤਾਂ ਚਲੋ ਕੋਈ ਹੋਵੇ, ਚਾਹੇ ਮੋਟੀ ਹੋਵੇ ਚਾਹੇ ਬਰੀਕ ਹੋਵੇ, ਸੂਜੀ ਪਾਉਣ ਦੇ ਨਾਲ ਤਾਂ ਇਹ ਆ ਵੀ ਇਹ ਦਾਣੇਦਾਰ ਥੋੜ੍ਹੀ ਜਿਹੀ ਦਿਸਣ ਲੱਗ ਜੂਗੀ ਆਪਾਂ ਨੂੰ। ਲਓ ਜੀ, ਆਪਾਂ ਬਸ ਮੱਠੀ ਮੱਠੀ ਅੱਗ ਤੇ ਹੀ ਇਹ ਆਟਾ ਭੁੰਨਣਾ, ਕੋਈ ਬਾਹਲਾ ਤੇਜ਼ ਅੱਗ ਨਹੀਂ ਕਰਨੀ ਹੈਗੀ, ਕਿਉਂਕਿ ਇਹ ਸਹਿਜੇ ਸਹਿਜੇ ਭੁੱਜ ਜੂਗੀ। ਕਿਉਂ ਵੀ ਆਟੇ ਨਾਲੋਂ ਆਪਾਂ ਬਹੁਤ ਘੱਟ ਘਿਓ ਪਾਇਆ। ਘੱਟ ਤਾਂ ਪਾਇਆ ਕਿਉਂਕਿ ਜਿਹੜਾ ਇਹਦੇ ਵਿੱਚ ਮਿੱਠਾ ਪੈਣਾ ਉਹ ਚਾਸਨੀ ਬਣਾ ਕੇ ਪੈਣਾ, ਇਸ ਕਰਕੇ ਆਪਾਂ ਨੂੰ ਆਟੇ ਦੀ ਘੱਟ ਲੋੜ ਹੈ ਜੀ। ਆ ਲਓ ਜੀ, ਆਪਾਂ ਡੇਢ ਕੌਲੀ ਆਟੇ ਦੀ ਪਾਈ ਆਪਾਂ ਨੇ। ਦਿਖਾਉਂਦੇ ਹਾਂ ਤੁਹਾਨੂੰ ਭੁੱਜਿਆ ਹੋਇਆ ਫਿਰ। ਆ ਲਓ ਜੀ, ਆਟਾ ਆਪਣਾ ਬਰਾਊਨ ਹੋ ਚੁੱਕਿਆ, ਥੋੜ੍ਹਾ ਜਿਹਾ ਬਰਾਊਨ ਹੋ ਚੁੱਕਿਆ, ਕੁਛ ਅਜੇ ਰਹਿੰਦਾ। ਹੁਣ ਆਪਾਂ ਇਹਦੇ ਵਿੱਚ ਆਹ ਸੂਜੀ ਵੀ ਹੁਣੇ ਐਡ ਕਰ ਦਾਂਗੇ, ਕਿਉਂਕਿ ਸੂਜੀ ਵੀ ਇਹਦੇ ਨਾਲ ਹੀ ਭੁੱਜ ਜਾਵੇ। ਥੋੜ੍ਹਾ ਆਪਾਂ ਸਲੋ ਤੇ ਹੀ ਰੱਖਾਂਗੇ, ਬਾਹਲਾ ਤੇਜ਼ ਨਾ ਹੋ ਜਾਵੇ। ਆਹ ਦੇਖੋ ਜੀ, ਸਮੈਲ ਆਉਣ ਲੱਗ ਗਈ, ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜੀ। ਇਹ ਭੁੰਨੇ ਤੇ ਆਟਾ, ਫਿਰ ਆਪਾਂ ਇੱਧਰ ਚਾਸਣੀ ਧਰਦੇ ਹਾਂ। ਆ ਲਓ ਜੀ, ਆਟਾ ਆਪਣਾ ਭੁੱਜ ਚੁੱਕਿਆ। ਆਟੇ ਨੇ ਹੁਣ ਪਹਿਲਾਂ ਭੁਰਭੁਰਾ ਜਿਹਾ ਲੱਗਦਾ ਸੀ ਵੀ ਘੱਟ ਜਿਵੇਂ ਘਿਓ ਹੁੰਦਾ, ਦੇਖੋ ਹੁਣ ਹੋ ਗਿਆ ਨਾ ਪੂਰਾ ਗਿੱਲਾ ਗਿੱਲਾ, ਦੇਖੋ ਬਿਲਕੁਲ ਗਿੱਲਾ ਹੋ ਗਿਆ। ਘਿਓ ਛੱਡਤਾ ਵੀ ਆਪਾਂ ਜਿਵੇਂ ਕਹਿ ਦਿੰਦੇ ਆ। ਤੇ ਆ ਲਓ ਜੀ, ਹੁਣ ਆਪਾਂ ਇੱਧਰ ਲੈਨੇ ਧਰਦੇ ਹਾਂ ਜੀ ਚਾਸਣੀ।
ਆਪਾਂ ਇੱਕ ਕੌਲੀ ਚੀਨੀ ਦੀ ਹੈ ਜੀ, ਅੱਧੀ ਕੁ ਕੌਲੀ ਆਪਾਂ ਪਾਣੀ ਦੀ ਪਾਵਾਂਗੇ ਉਹਦੇ ਵਿੱਚ ਚਾਸਣੀ ਦੇ। ਚਾਸਣੀ ਆਪਾਂ ਇੱਕ ਤਾਰ ਦੀ ਬਣਾਉਣੀ ਆ, ਬਾਹਲੀ ਉਹ ਨਹੀਂ ਕਰਨੀ। ਆਹ ਲਓ ਜੀ, ਅੱਧੀ ਕੁ ਕੌਲੀ ਆਪਾਂ ਪਾਉਣੀ ਆ ਪਾਣੀ ਦੀ ਸਿਰਫ। ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਬਣਾ ਕੇ ਦੇਖਿਓ, ਕੱਲ੍ਹ ਨੂੰ ਰੱਖੜੀਆਂ ਨੇ। ਚਲੋ ਵੀ ਜਿਹਦੇ ਵੀ ਬੱਚੇ ਦੇ ਰੱਖੜੀ ਬੰਨ੍ਹਣੀ ਹੈ ਤਾਂ ਉਹਦਾ ਮੂੰਹ ਮਿੱਠਾ ਕਰਾਇਆ ਜਾਊਗਾ, ਨਾਲੇ ਆਪਦੀ ਘਰ ਦੀ ਚੀਜ਼ ਆ, ਸ਼ੁੱਧ ਚੀਜ਼ ਆ। ਤੇ ਹੁਣ ਆਹ ਜਲਦੀ ਤੋਂ ਜਲਦੀ ਬਸ ਇਹ ਤਿਆਰ ਹੋ ਜਾਣੀ ਆ ਜੀ। ਆਹ ਤਾਂ ਬਿਲਕੁਲ ਆਪਣਾ ਆਟਾ ਬਰਾਊਨ ਹੋ ਚੁੱਕਿਆ, ਦੇਖੋ ਜੀ। ਪਹਿਲਾਂ ਐਂ ਲੱਗਦਾ ਸੁੱਕਾ ਸੁੱਕਾ ਵੀ ਘਿਓ ਘੱਟ ਆ, ਘਿਓ ਘੱਟ ਨਹੀਂ ਵੀ ਮਤਲਬ ਘਿਓ ਤਾਂ ਸਹੀ ਹੋਈ ਸੀਗਾ। ਹੁਣ ਵੀ ਜਿਹੜੀ ਹੁਣ ਚਾਸਨੀ ਬਣਾ ਕੇ ਪਾਉਣੀ ਆ ਕੁਛ, ਉਹਨੇ ਗਿੱਲਾ ਕਰ ਦੇਣਾ। ਸਿਰਫ ਇਹ ਪ੍ਰੋਸੈਸ ਤਾਂ ਹੈਗਾ, ਪ੍ਰੋਸੈਸ ਆਪਾਂ ਕਹਿੰਦੇ ਹਾਂ ਵੀ ਮਤਲਬ ਹੈ ਤਾਂ ਇਹ ਪ੍ਰਸ਼ਾਦ ਵਾਲਾ ਹੀ, ਜਿਵੇਂ ਆਪਾਂ ਪ੍ਰਸ਼ਾਦ ਬਣਾਉਂਦੇ, ਇਹ ਹੈ ਤਾਂ ਉਹੀ ਚੀਜ਼ ਆ ਸਮਝੋ। ਇਹ ਦੇਖੋ ਹੁਣ ਕਿੰਨਾ ਸੋਹਣਾ ਕਲਰ ਹੋ ਗਿਆ, ਬਹੁਤ ਸੋਹਣੀ ਸਮੈਲ ਆਉਂਦੀ ਹੈ। ਆਪਾਂ ਥੋੜ੍ਹੇ ਜਿਹੇ ਮਗਜ ਤੇ ਬਦਾਮ ਕੱਟੇ ਨੇ, ਇਹ ਆਪਾਂ ਉੱਤੇ ਉਹਦੇ ਪਾ ਦਿਆਂਗੇ ਜੀ, ਥੋੜ੍ਹੇ ਜਿਹੇ ਥਾਲ 'ਚ ਜਮਾ ਦਾਂਗੇ ਜੀ। ਸਵੇਰੇ ਰੱਖੜੀਆਂ ਨੇ, ਸਾਰੇ ਨਾਲੇ ਆਪਦਾ ਮੂੰਹ ਮਿੱਠਾ ਕਰ ਲੈਣਗੇ। ਮਨਵੀਰ ਰੱਖੜੀਆਂ ਬੰਨੂਗੀ। ਸਾਡੇ ਗੁਆਂਢੀਆਂ ਦੇ ਬੱਚੇ ਨੇ, ਉਹਨਾਂ ਦਾ ਵੀ ਸੁਨੇਹਾ ਆਇਆ ਵੀ ਮਨਵੀਰ ਸਾਡੇ ਰੱਖੜੀਆਂ ਬੰਨ੍ਹ ਕੇ ਜਾਵੇ। ਫਿਰ ਇਹਨੇ ਆਪਦੇ ਘਰੇ ਮਾਮਾ ਆਏ ਉਹਦੇ ਬੰਨ੍ਹਣੀਆਂ ਤੇ ਇਹਦੇ ਬਾਜੀ ਨੇ ਘਰੇ ਉਹਦੇ ਵੀ ਬੰਨ੍ਹਣੀਆਂ। ਹਾਂ ਲਓ ਜੀ, ਚਾਸਣੀ ਦੇਖਦੇ ਆਪਾਂ, ਮਾੜੀ ਜਿਹੀ ਕਸਰ ਆ, ਬਸ ਇੱਕ ਤਾਰ ਦੀ ਬਣਾਉਣੀ ਆ ਆਪਾਂ ਚਾਸਣੀ। ਚਾਸਣੀ ਆਪਣੀ ਬਣਨ ਵਾਲੀ ਹੋਈ ਆ, ਦੇਖੋ ਰਿੱਝੀ ਜਾਂਦੀ ਆ। ਦੇਖੋ ਚਾਸਣੀ ਆਪਣੀ ਬਣ ਗਈ ਜੀ, ਦੇਖੋ ਐਨ ਝੱਗੋ ਝੱਗ ਹੋਈ ਪਈ ਆ ਚਾਸਣੀ ਦੀ। ਇੱਧਰ ਵੀ ਆਪਣਾ ਤਿਆਰ ਆ, ਆਪਾਂ ਚੱਕ ਕੇ ਇਹਦੇ ਵਿੱਚ ਢੇਰੀ ਕਰ ਦੇਣੀ ਆ ਜੀ। ਦੇਖਿਓ ਤੁਸੀਂ। ਆਹ ਲਓ ਜੀ, ਆਪਣੀ ਇੱਕ ਧਾਰ ਦੀ ਸਮਝੋ ਚਾਸਣੀ ਬਣ ਗਈ ਜੀ। ਆਹ ਲੈ ਦੇਖੋ, ਤਾਰ ਬਣ ਰਹੀ ਹੈ ਨਾ। ਹਾਂਜੀ, ਹੁਣ ਆਪਾਂ ਕਰਦੇ ਹਾਂ ਗੈਸ ਬੰਦ ਤੇ ਆਪਾਂ ਚਾਸਣੀ ਪਾਉਣੀ ਆ ਜੀ। ਇੱਧਰ ਚਾਸਣੀ ਪਾਉਣੀ ਆਪਾਂ ਇਹਦੇ ਵਿੱਚ ਪਾਈ। ਆਹ ਦੇਖੋ, ਹੁਣ ਇੱਧਰਲਾ ਗੈਸ ਆਪਾਂ ਚਾਲੂ ਕਰਦੇ ਹਾਂ ਜੀ। ਦੇਖੋ ਜਿਵੇਂ, ਆਹ ਲਓ ਜੀ, ਗੈਸ ਚਾਲੂ ਕਰਦੇ ਹਾਂ। ਇਹ ਸਿਰਫ ਆਪਣਾ ਪ੍ਰਸ਼ਾਦ ਵਾਲਾ ਹੀ ਆ ਕੰਮ, ਕੋਈ ਐਡਾ ਉਹ ਬਾਹਲਾ ਵੱਡਾ ਕੰਮ ਨਹੀਂਗਾ। ਜਿਵੇਂ ਆਪਾਂ ਪ੍ਰਸ਼ਾਦ ਬਣਾਉਣਾ ਹੈ ਉਵੇਂ ਬਣਦੀ ਹੈ ਜੀ। ਆਹ ਦੇਖੋ ਕਿਵੇਂ ਬੁਲਬੁਲੇ ਛੱਡਣ ਲੱਗ ਗਈ।
ਆਹ ਲਓ ਜੀ, ਦੇਖੋ, ਇਹਨੂੰ ਬਿਲਕੁਲ ਘੇਰਾ ਬੰਨ੍ਹ ਲੈਣਾ ਕੜਾਹੀ ਨਾਲ, ਬਿਲਕੁਲ ਲਹਿ ਜਾਣਾ ਜੀ। ਇਹਨੂੰ ਆਪਾਂ ਫਿਰ ਜਮਾ ਦੇਣਾ। ਇਹਨੂੰ ਘੰਟੇ ਕੁ ਵਾਸਤੇ ਆਪਾਂ ਰੱਖਾਂਗੇ ਜੀ ਪੱਖੇ ਥੱਲੇ। ਉਸ ਤੋਂ ਬਾਅਦ ਫਿਰ ਆਪਾਂ ਕੁਛ ਟਾਈਮ ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ, ਕਿਉਂਕਿ ਸਵੇਰ ਤੱਕ ਇਹ ਵਧੀਆ ਜੰਮ ਜੂਗੀ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਜੀ। ਆਹ ਲਓ ਜੀ, ਰੈਸਪੀ ਆਪਣੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨੂੰ ਪਾਉਂਦੇ ਹਾਂ ਥਾਲ 'ਚ, ਤੁਹਾਨੂੰ ਦਿਖਾਉਂਦੇ ਹਾਂ ਥਾਲ 'ਚ ਪਾਉਣ ਲੱਗੇ। ਲਓ ਜੀ, ਆਪਾਂ ਆਹ ਇੱਕ ਮਿਲਕ ਪਾਊਡਰ ਦੀ ਪੁੜੀ ਵੀ 10 ਕੁ ਰੁਪਏ ਵਾਲੀ ਢੇਰੀ ਕਰ ਦਿੰਦੇ ਹਾਂ, ਕਿ ਉਹਦੇ ਨਾਲ ਫਰੈਗਨੈਂਸ ਵੀ ਬਹੁਤ ਸੋਹਣੀ ਆਊਗੀ, ਸਵਾਦ ਵੀ ਖੋਏ ਵਾਲਾ ਹੀ ਆਊਗਾ। ਤੇ ਆਹ ਲਓ ਜੀ, ਤੁਸੀਂ ਪਾ ਵੀ ਸਕਦੇ ਹੋ, ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਤੁਹਾਡੀ ਇੱਛਾ ਜੀ। ਮੇਰਾ ਮਨ ਸੀਗਾ ਵੀ ਇਹ ਪਾ ਲਈਏ ਜਾਣੀ, ਆਪਾਂ ਪਾ ਲਈ ਆ। ਆਪਾਂ ਹੁਣ ਇਹਦੇ ਨਾਲ ਵਿੱਚ ਮਿਕਸ ਕਰ ਦਿੰਦੇ ਹਾਂ ਜੀ। ਦੇਖਿਓ ਕਿੰਨਾ ਸੋਹਣਾ ਬਣਦਾ। ਤੇ ਹੁਣ ਨਾ ਮੈਂ ਚੁੱਲ੍ਹੇ ਤੇ ਬਣਾਇਆ ਕਰੂੰ, ਇੱਥੇ ਗੈਸ ਦੇ ਉੱਤੇ ਨਾ ਕੜਾਹੀ ਹਿੱਲਦੀ ਆ। ਉੱਥੇ ਜੇ ਚੁੱਲ੍ਹੇ ਤੇ ਬਣਾਵਾਂ ਅੱਗ ਵਾਲੇ ਤੇ, ਕੜਾਹੀ ਨਹੀਂ ਹਿੱਲਿਆ ਕਰੂ। ਕੋਈ ਵੀ ਆਪਾਂ ਰੈਸਪੀ ਬਣਾਇਆ ਕਰਾਂਗੇ ਹੁਣ ਆਪਾਂ ਥੋੜ੍ਹੇ ਦਿਨਾਂ ਤਾਈਂ ਚੁੱਲ੍ਹੇ 'ਚ ਅੱਗ ਚਾਲੂ ਕਰ ਹੀ ਲੈਣੀ ਆ। ਮਾੜੀ ਗਰਮੀ ਘਟਣ ਦਿਓ ਤੁਸੀਂ। ਦੇਖੋ ਕਿੰਨਾ ਸੋਹਣਾ ਹੋ ਗਿਆ। ਆਹ ਲਓ ਜੀ, ਇਹ ਬਹੁਤ ਸੌਖੀ ਆ ਤੇ ਕੋਈ ਬਾਹਲਾ ਹੈ ਨਹੀਂ ਹੈਗਾ ਵੀ ਇਹਦੇ ਵਿੱਚ ਕੋਈ ਜ਼ਿਆਦਾ ਹੀ ਚੀਜ਼ਾਂ ਪਾਉਣੀਆਂ ਨੇ, ਨੋਰਮਲ ਚੀਜ਼ਾਂ ਹੀ ਨੇ। ਆਪਣੇ ਆਟਾ, ਚੀਨੀ, ਘਿਓ ਤਾਂ ਆਮ ਘਰਾਂ 'ਚ ਹੁੰਦਾ। ਇੱਥੇ ਰੱਖਤਾ ਮੈਨੂੰ। ਇਹ ਨਾ ਥੋੜ੍ਹਾ ਜਿਹਾ ਐਂ ਲੱਗਦਾ ਛੋਟਾ ਕਿ ਵਿੱਚ ਇਹਦੇ ਵਿੱਚ ਹੀ ਪਾ ਦਾਂ Manveer, ਇਹ 'ਚ ਪਾ ਦਾਂ? ਨਹੀਂ ਚਲ ਹੁਣ ਫਿਰ ਮੈਨੂੰ ਇਹਨੂੰ ਘਿਓ ਲਾਉਣਾ ਪਊਗਾ। ਘਿਓ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਇਲਾਇਚੀ ਪਾਊਡਰ ਵੀ ਪਾ ਦਿੰਦੇ ਹਾਂ, ਕਿਉਂਕਿ ਇਹਦੇ ਨਾਲ ਵੀ ਬਹੁਤ ਸੋਹਣੀ ਟੇਸਟ ਆਊਗਾ। ਬਾਹਲਾ ਨਹੀਂ ਪਾਉਣਾ ਆਪਾਂ ਫਿਰ। ਲਓ ਜੀ, ਇਸ ਕਰਤਾ। ਮੁੱਲ ਦੀ ਬਰਫੀ ਨਾਲੋਂ ਜਿਹੜੀ ਘਰੇ ਬਣਾਵਾਂਗੇ ਉਹ ਸ਼ੁੱਧ ਵੀ ਹੋਊ ਤੇ ਨਾਲ ਹੀ ਉਹਦੇ ਨਾਲ ਜ਼ਿਆਦਾ ਬਣ ਜੂਗੀ ਆਮ ਨਾਲੋਂ। ਤੇ ਆ ਲਓ ਜੀ, ਆਪਾਂ ਇਹਦੇ ਵਿੱਚ ਕਰਦੇ ਹਾਂ ਜੀ ਢੇਰੀ। ਤੇ ਆ ਲਓ ਜੀ, ਆ ਲਓ ਜੀ, ਆਪਾਂ ਇਹਦੇ ਵਿੱਚ ਸੈੱਟ ਕਰ ਦਿੰਦੇ ਹਾਂ ਐਨ ਚੰਗੀ ਤਰ੍ਹਾਂ। ਇਹਦੇ ਵਿੱਚ ਹੀ ਫਿਰ ਆਪਣਾ ਜੰਮ ਜੂਗਾ। ਮੈਂ ਥਾਲ ਦੇ ਥੱਲੇ ਨਾ ਘਿਓ ਲਾ ਲਿਆ ਸੀਗਾ, ਪਹਿਲਾਂ ਹੀ ਲਾ ਕੇ ਰੱਖਤਾ ਸੀਗਾ, ਕਿਉਂਕਿ ਇੱਥੇ ਮੇਰੇ ਨੇੜੇ ਫਿਰ ਕੋਈ ਬੱਚਾ ਹੈ ਨਹੀਂਗਾ। ਤਸਵੀਰ ਉੱਧਰ ਪੜ੍ਹਾਈ ਜਾਂਦੀ ਆ ਬੱਚਿਆਂ ਨੂੰ, ਟਿਊਸ਼ਨ ਵਾਲਿਆਂ ਨੂੰ।
ਗਰਮ ਆ ਜੀ, ਹੱਥ ਨਾ ਬਚਾ ਲਿਓ ਤੁਸੀਂ ਵੀ। ਆਪਾਂ ਇਹਦੇ ਨਾਲ ਕਰ ਦੇਣਾ ਬਾਈ। ਆਹ ਲਓ ਜੀ, ਗਰਮ ਸੀਗੀ ਜ਼ਿਆਦੇ, ਕੋਈ ਗੱਲ ਨਹੀਂ। ਮੈਂ ਆਪਦਾ ਖੁਰਚਣਾ ਲੱਭਦੀ ਹਾਂ, ਭਾਂਡਿਆਂ ਦੇ ਵਿੱਚ ਗਵਾਚਿਆ ਪਿਆ, ਉਹ ਮੈਨੂੰ ਲੱਭਿਆ ਨਹੀਂ ਹੈਗਾ। ਜਿੱਦਣ ਮੈਨੂੰ ਲੱਭ ਗਿਆ, ਬਸ ਫਿਰ ਉਹਦੇ ਨਾਲ ਵੀ ਨੱਪਿਆ ਜਾਇਆ ਕਰੂਗਾ। ਆਹ ਲਓ ਜੀ, ਆਪਾਂ ਥੋੜ੍ਹੇ ਜਿਹੇ ਇਹਦੇ 'ਤੇ ਡਰਾਈ ਫਰੂਟ ਵੀ ਪਾ ਦਿੰਦੇ ਹਾਂ। ਇਹਦੇ ਨਾਲ ਥੋੜ੍ਹੀ ਜਿਹੀ ਸੋਹਣੀ ਲੱਗੂਗੀ, ਸਜਾਵਟ ਹੋ ਜੂ ਇਹਦੀ। ਆਹ ਲਓ ਜੀ, ਹਾਂ, ਥੋੜ੍ਹਾ ਜਿਹਾ ਹੁਣ ਇਹ ਗਰਮ ਹੈ ਜੇ, ਪੂਰਾ ਸੈੱਟ ਨਹੀਂ ਕੀਤਾ, ਨਾ ਤਾਂ ਮੈਂ ਆਹ ਡਰਾਈ ਫਰੂਟ ਥੱਲੇ ਨੂੰ ਬੈਠ ਜਾਣਗੇ ਜੀ ਐ। ਨਾਲੇ ਹੁਣ ਮੇਰਾ ਥੋੜ੍ਹਾ ਜਿਹਾ ਹੱਥ ਲੱਗਦਾ ਹੋ ਜੂਗਾ। ਚਲੋ ਜੀ, ਮਾੜਾ ਜਿਹਾ ਹੋਰ ਠੰਡਾ ਹੋਏ ਤਾਂ ਨੱਪਦੀ ਹਾਂ। ਚਲੋ ਜੀ, ਦੇਖੋ ਤੁਹਾਨੂੰ ਮੇਰੀ ਰੈਸਪੀ ਕਿਵੇਂ ਲੱਗੀ ਹੈ ਜੀ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਮੇਰੇ ਪਹਿਲਾਂ ਚੈਨਲ 'ਤੇ ਆਏ ਹੋਏ ਨੇ, ਦੇਖਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਹੁਣ ਨਵੇਂ ਜੁੜ ਰਹੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਨਾਲੇ ਘੰਟੀ ਵਾਲਾ ਬਟਨ ਦਬਾ ਦਿਓ, ਮੇਰੇ ਪਰਿਵਾਰ ਵਿੱਚ ਵਾਧਾ ਕਰੋ। ਜਾਂ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋਗੇ, ਮੈਂ ਪੜ੍ਹੂੰਗੀ ਤਾਂ ਬਹੁਤ ਮੋਟੀਵੇਸ਼ਨ ਮਿਲਦਾ, ਬਹੁਤ ਹੌਸਲਾ ਮਿਲਦਾ। ਕੱਲ੍ਹ ਨੂੰ ਰੱਖੜੀਆਂ ਨੇ ਜੀ, ਜਾਣਾ ਤਾਂ।
ਆਹ ਦੇਖੋ ਜੀ, ਬਰਫੀ ਆਪਣੀ ਜੰਮ ਚੁੱਕੀ ਆ। ਟਿੱਕੀਆਂ ਆਪਾਂ ਕੱਟ ਲਈਆਂ ਨੇ, ਫਰਿੱਜ 'ਚ ਨਹੀਂ ਸੀ ਰੱਖਿਆ ਜੇ, ਬਾਹਰ ਹੀ ਸੀਗਾ। ਤੁਹਾਨੂੰ ਆਪਾਂ ਤੋੜ ਕੇ ਵੀ ਦਿਖਾਉਂਦੇ। ਦੇਖੋ ਜੀ, ਕਿੰਨੀ ਸੌਫਟ ਬਣੀ ਆ ਤੇ ਕਿੰਨੀ ਦੇਖਣ ਨੂੰ ਵੀ ਬਹੁਤ ਸੋਹਣੀ ਆ, ਖਾਣ ਨੂੰ ਵੀ ਸੋਹਣੀ ਹੋਊਗੀ। ਤੁਸੀਂ ਵੀ ਇਸ ਤਰ੍ਹਾਂ ਇੰਨਾ ਕੁ ਮਟੀਰੀਅਲ ਪਾ ਕੇ ਤੁਸੀਂ ਟਰਾਈ ਕਰਕੇ ਦੇਖਿਓ ਵੀ ਕਿਵੇਂ ਟਰਾਈ ਹੁੰਦਾ। ਤਾਂ ਤੇ ਤੁਸੀਂ ਕਮੈਂਟ ਕਰਨਾ, ਦੱਸਣਾ ਜੀ ਕਿਹੋ ਜਿਹੀ ਲੱਗੀ ਰੈਸਪੀ। ਤਾਂ ਤੁਸੀਂ ਬਣਾ ਕੇ, ਅਸੀਂ ਵੀ ਕਿਸੇ ਨੂੰ ਦੇਖ ਕੇ ਹੀ ਬਣਾਈ ਆ ਨਾ, ਵੀ ਤੁਸੀਂ ਵੀ ਸਾਨੂੰ ਦੇਖ ਕੇ ਤੁਸੀਂ ਬਣਾ ਕੇ ਦੇਖਣੀ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜੀ ਵੀਡੀਓ, ਤਾਂ ਕਿ ਤਾਂ ਸਭ ਨੂੰ ਪਤਾ ਲੱਗ ਜਾਵੇ ਕਿਵੇਂ ਬਣਾਉਣੀ ਆ। ਸਵੇਰੇ ਰੱਖੜੀਆਂ ਨੇ, ਇਸ ਕਰਕੇ ਆਪਾਂ ਘਰੇ ਹੀ ਬਣਾਈ ਆ ਵੀ ਨਹੀਂ ਤਾਂ ਸ਼ੁੱਧ ਹੋ ਗਈ, ਨਾਲੇ ਤਰੀਕਾ ਹੋ ਗਿਆ। ਜੇ ਆਪਾਂ ਕੁਛ ਨਾ ਕੁਛ ਕਰਦੇ ਰਹਾਂਗੇ, ਤਰੀਕਾ ਵੀ ਹੋ ਜਾਂਦਾ ਘਰੇ ਬਣਾਉਣ ਦੇ ਨਾਲ ਵੀ। ਘਰੇ ਆਪਦਾ ਖੋਆ ਲਿਆਵੋ, ਦੁੱਧ ਲਿਆਵੋ, ਦੁੱਧ ਤੋਂ ਖੋਆ ਬਣਾ ਲਓ। ਹੁਣ ਆਪਾਂ ਇਹਦੇ ਵਿੱਚ ਇੱਕ ਪੁੜੀ ਜਾਣੀ ਮਿਲਕ ਪਾਊਡਰ ਦੀ ਵੀ ਪਾਤੀ, 4 ਕੁ ਚਮਚੇ ਆਪਾਂ ਸੂਜੀ ਦੇ ਵੀ ਪਾਏ ਨੇ, ਬਾਕੀ 1.5 ਕੌਲੀ ਆਟੇ ਦੀ ਪਾਈ ਆ, ਬਾਕੀ ਕੌਲੀ ਕੁ ਸਮਝੋ ਤੁਸੀਂ ਆਪਾਂ ਚੀਨੀ ਦੀ ਪਾਈ ਆ, ਇੱਕ ਕੌਲੀ ਸਮਝੋ ਪਾਣੀ ਦੀ ਸੀ। ਸਾਰਾ ਕੁਝ ਮਿਕਸ ਹੋ ਗਿਆ। ਦੇਖੋ ਜੀ, ਕਿੰਨਾ ਸੋਹਣਾ ਫਲੇਵਰ ਆ। ਤੁਸੀਂ ਬਣਾਓ। ਜਿਹੜੇ ਮੇਰੇ ਚੈਨਲ ਤੇ ਜੀ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੇ ਪਹਿਲਾਂ ਜੁੜੇ ਨੇ, ਉਹਨਾਂ ਦਾ ਧੰਨਵਾਦ ਆ ਜੀ। ਮਿਲਦੇ ਹਾਂ ਜੀ ਅਗਲੀ ਰੈਸਪੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।